ਮਿੱਤਰੋ, ਸਤਿ ਸ੍ਰੀ ਅਕਾਲ। ਰਾਤ 19 ਮਾਰਚ 2025 ਦੀ ਜਿਹੜੀ ਸ਼ਾਮ ਸੀ ਨਾ ਮਿੱਤਰੋ, ਜਦੋਂ ਹੱਲਾ ਗੁੱਲਾ ਹੋਇਆ ਸੀ ਨਾ, ਹੱਲਾ ਗੁੱਲਾ ਜਿਹਨੂੰ ਪਿੰਡਾਂ 'ਚ ਆਪਾਂ ਬੋਲਦੇ ਆਂ, 47 ਦੀ ਵੰਡ, ਤੇ ਪੰਜਾਬ ਹੀ ਉਦੋਂ ਕੱਟਿਆ ਗਿਆ ਸੀ। ਸਭ ਤੋਂ ਵੱਧ ਨੁਕਸਾਨ ਹੋਇਆ ਪੰਜਾਬ ਦਾ। ਇੱਕ ਲਹਿੰਦਾ ਪੰਜਾਬ ਬਣ ਗਿਆ, ਇੱਕ ਚੜ੍ਹਦਾ ਪੰਜਾਬ ਬਣ ਗਿਆ। ਰਾਤ ਜਾਂ ਕੱਲ੍ਹ ਸ਼ਾਮ ਨੂੰ ਖ+ਨੌਰੀ ਤੇ ਸ਼ੰਭੂ ਬਾਰਡਰ ਤੇ ਜੋ ਵਾਪਰਿਆ, ਕਿਸਾਨ ਗਲਤ ਸੀ, ਉਹ ਕਹਿੰਦੇ ਇਲੀਗਲ ਇਹਨਾਂ ਨੇ ਰੋਕੀ ਹੋਈ ਸੀ ਰੋਡ, ਉਹ ਗੱਲਾਂ ਅਲੱਗ ਛੱਡ ਦਿਓ, ਪਾਸੇ ਰੱਖ ਦਿਓ। ਉੱਥੇ ਜਿਹੜੇ ਬਜ਼ੁਰਗ ਬੈਠੇ ਸੀ ਨਾ ਤੇ ਇੱਕ ਆਈਜੀ ਸਾਹਿਬ ਜਿਹੜੇ ਗੁਰਸਿੱਖ ਹੈ, ਸਿੱਧੂ ਸਾਹਿਬ ਸ਼ਾਇਦ, ਉਹਨਾਂ ਨੇ ਆਖਿਆ ਕਿ ਤੁਸੀਂ ਸਾਡੇ ਬਾਪੂ ਹੋ, ਕਿਉਂਕਿ ਸਾਡੇ ਬਜ਼ੁਰਗ ਵੀ ਵਾਹੀ ਕਰਦੇ ਆ ਤੇ ਅਸੀਂ ਤੁਹਾਡੇ ਬੱਚੇ ਆਂ। ਪਰ ਯਾਰੋ, ਉਦੋਂ ਬੜਾ ਯਾਰ ਦੁੱਖ ਹੋਇਆ ਜਦੋਂ ਉੱਥੇ 80-80 ਸਾਲ ਦੀਆਂ ਬਜ਼ੁਰਗ ਬੇਬੇ, 80-80 ਸਾਲ ਦੇ ਬਜ਼ੁਰਗ ਸਿਰਾਂ ਤੇ ਝੋਲੇ ਰੱਖ ਕੇ ਸੜਕਾਂ ਤੇ ਤੁਰੇ ਆਉਂਦੇ ਆ ਯਾਰ। ਉਹਨਾਂ ਨੂੰ ਕੀ ਪੁੱਛਦੇ ਆ, ਕਿੱਥੇ ਜਾਂਦੇ ਹੋ? ਬਿੱਲਿਆ ਸਟੇਸ਼ਨ ਤੇ ਜਾਂਦੇ ਆ, ਉੱਥੇ ਰਾਤ ਕੱਟ ਲਾਂਗੇ, ਤੜਕੇ ਕੋਈ ਸਾਧਨ ਬਣੂਗਾ। ਉਹਨਾਂ ਦਾ ਜਿਹੜਾ ਫਿੜੀ ਫਿੜੀ ਨਾਲ ਸਮਾਨ ਸੰਭਾਲ ਕੇ ਰੱਖਿਆ ਸੀ, ਕਿਉਂਕਿ 14 ਮਹੀਨਿਆਂ ਤੋਂ ਉਹ ਟਰਾਲੀਆਂ, ਉਹ ਤਰਪਾਲਾਂ ਦੇ ਤੰਬੂ, ਉਹੀ ਉਹਨਾਂ ਦੇ ਘਰ ਸੀ, ਉਹੀ ਉਹਨਾਂ ਦੇ ਚੁੱਲ੍ਹੇ ਚੌਂਕੇ ਸੀ, ਉਹੀ ਉਹਨਾਂ ਦੀ ਕਿਚਨ ਸੀ, ਉਹੀ ਉਹਨਾਂ ਦੇ ਹਾੜ ਸਿਆਲ, ਮੀਂਹ ਹਨੇਰੀ ਧੁੱਪ ਦੇ ਵਿੱਚ ਆਸ਼ਿਆਨੇ ਸੀ। ਉਹਨਾਂ ਆਸ਼ਿਆਨਿਆਂ ਦੇ ਵਿੱਚ ਦੋਸਤੋ ਜਿਹੜੇ ਸਿਲੰਡਰ ਪਏ ਸੀ ਨਾ, ਖੰਡ ਚਾਹ ਸੀ, ਰੋਟੀ ਪੱਕੀ, ਜਿਵੇਂ ਬਜ਼ੁਰਗ ਗੱਲਾਂ ਕਰਦੇ ਐ ਕਿ ਜਦੋਂ 47 ਦਾ ਰੌਲਾ ਪਿਆ ਨਾ ਤੇ ਜਿੱਥੇ ਰੋਟੀ ਪੱਕੀ ਸੀ, ਜੇ ਇੱਕ ਤਵੇ ਤੇ ਹੈ ਤੇ ਇੱਕ ਛਾਬੇ 'ਚ ਹੈ, ਉਵੇਂ ਹੀ ਰਹੇਗੀ। ਇਹ ਵੀ ਬਜ਼ੁਰਗ ਯਾਰੋ ਰਾਤ ਰੋਟੀ ਖਾ ਰਹੇ ਆ ਵਿਚਾਰੇ, ਹੱਥਾਂ ਤੇ ਰਹਿ ਗਈ, ਕੋਈ ਹੱਥ ਤੇ ਲੈ ਕੇ ਭੱਜ ਪਿਆ। ਉਹਨਾਂ ਰੋਟੀਆਂ ਨੂੰ ਸਿਕਿਉਰਿਟੀ ਖਾ ਗਈ, ਪੁਲਿਸ ਖਾ ਗਈ ਕਹਿ ਲਓ। ਵੇਖੋ ਯਾਰ, ਸਿਲੰਡਰਾਂ ਤੇ ਕੱਪੜੇ ਪਾ ਕੇ ਗੱਡੀਆਂ 'ਚ ਰੱਖੇ ਗਏ, ਚਲੋ ਕਿ ਆਪਾਂ ਨੂੰ ਘਰੇ ਕੰਮ ਦੇਣਗੇ, ਕਿਉਂਕਿ ਹਰ ਇੱਕ ਸੋਚ ਦਾ ਬੰਦਾ ਫੋਰਸਾਂ ਦੇ ਵਿੱਚ ਵੀ ਹੁੰਦਾ ਹੈ। ਪਰ ਯਾਰ ਜਦੋਂ ਤੁਹਾਡੇ ਕੋਲੇ ਪਲੈਨਿੰਗ ਹੈ ਐਡੀ ਵੱਡੀ ਉਠਾਉਣ ਦੀ, ਲੱਧਾ ਕੋਠੀ ਵਗੈਰਾ, ਤੁਸੀਂ ਸਿਕਿਉਰਿਟੀ, ਪੁਲਿਸ, ਫੋਰਸਾਂ ਇਕੱਠੀਆਂ ਕਰ ਰਹੇ ਹੋ, ਤੁਹਾਨੂੰ ਉੱਤੋਂ ਆਰਡਰ ਆ ਗਿਆ, ਕੰਮ ਤਾਂ ਕਰਨਾ ਹੀ ਹੈ ਸਰਕਾਰ ਦੇ ਆਰਡਰ ਤੇ। ਪਰ ਕਿਸਾਨ ਆਗੂ ਵੀ ਜਦੋਂ ਕੱਲ੍ਹ ਸੁਬਾਹ ਮੀਟਿੰਗ ਵਾਸਤੇ 8-9 ਵਜੇ ਨਿਕਲੇ ਐ, ਉਹਨਾਂ ਨੂੰ ਪਤਾ ਹੀ ਨਹੀਂ ਸੀ। ਕਾਹਦੀ ਤੁਹਾਡੀ ਇੰਟੈਲੀਜੈਂਸੀ ਹੈ ਬਾਈ, ਤੁਹਾਡੀ ਆਪਣੇ ਲੈਵਲ ਤੇ ਕਾਹਦੀ ਸੀਆਈਡੀ ਹੈ? ਤੁਸੀਂ ਇੰਨਾ ਵੱਡਾ ਮੋਰਚਾ ਲੜ ਰਹੇ ਹੋ। ਜਿਹੜੀ ਗੱਡੀ ਤੁਹਾਨੂੰ ਪਾਇਲਟ ਕਰ ਰਹੀ ਹੈ, ਉਹੀ ਗੱਡੀ ਤੁਹਾਡਾ ਸ਼ਾਮ ਨੂੰ 12 ਘੰਟਿਆਂ ਬਾਅਦ ਅੰਤ ਬਣ ਗਈ।
ਕਿੰਨੀ ਵੱਡੀ ਗੱਲ ਹੈ ਯਾਰ। ਅੱਜ ਜਿਹੜੀਆਂ ਖਤਾਨਾਂ ਦੇ ਵਿੱਚ ਟਰਾਲੀਆਂ ਪਈਆਂ, ਜਿਹੜੀਆਂ ਸੜਕ ਤੋਂ ਥੱਲੇ ਰੋੜ੍ਹਤੀਆਂ ਨੀਵੇਂ ਥਾਂ ਨੂੰ, ਜਿਹੜਾ ਟਰੈਕਟਰਾਂ ਦਾ ਨੁਕਸਾਨ ਪਹਿਲਾਂ 26 ਜਨਵਰੀ ਨੂੰ ਲਾਲ ਕਿਲ੍ਹੇ ਤੇ ਹੋਇਆ, ਉਹ ਖੜ੍ਹੇ ਹੀ ਗਲ ਗਏ ਟਰੈਕਟਰ। ਕੋਈ ਕਿਸਾਨ ਆਗੂ ਤੇ ਕੋਈ ਜਿਹੜੀਆਂ 40-50 ਯੂਨੀਅਨਾਂ ਬਣੀਆਂ ਫਿਰਦੀਆਂ, ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਅੱਜ ਜਿਹੜੇ ਲੋਕਾਂ ਦੇ ਟਰੈਕਟਰ, ਅੱਗੇ ਹਾੜ੍ਹੀ ਦਾ ਸੀਜ਼ਨ ਆ ਗਿਆ, 20-22 ਹਜ਼ਾਰ 'ਚ ਟਰਾਲੀ ਕਿਰਾਏ ਤੇ ਮਿਲਦੀ ਹੈ ਤੂੜੀ ਵਾਲੀ ਕੰਬਾਈਨ, ਤੂੜੀ ਵਾਲੀ ਮਸ਼ੀਨ ਨਾਲ ਲਾਉਣ ਵਾਸਤੇ। ਉਹ ਇੱਕ 2 ਕਿੱਲਿਆਂ ਵਾਲੇ ਕਿਸਾਨ ਦਾ ਕੀ ਬਣੂਗਾ? ਕਿਉਂ? ਕਿਉਂਕਿ ਵੱਡਾ ਤਾਂ ਕੋਈ 50 ਕਿੱਲਿਆਂ ਵਾਲਾ ਨਹੀਂ ਉੱਥੇ ਜਾ ਕੇ ਤੰਬੂ 'ਚ ਬਹਿੰਦਾ। ਜਿਹਦੇ ਕੋਲੇ 2 ਤੋਂ 3 ਕਿੱਲੇ, 4, ਕਿਉਂਕਿ 75 ਤੋਂ 80% ਕਿਸਾਨ 5 ਕਿੱਲਿਆਂ ਤੋਂ ਘੱਟ ਵਾਲੇ ਆ ਪੰਜਾਬ ਦੇ ਵਿੱਚ, ਖੇਤੀ ਕਰਦੇ ਆ, ਮਤਲਬ ਔਸਤਨ। ਉਹ ਲੋਕ ਸੰਘਰਸ਼ ਲੜ ਰਹੇ ਆ। 80-80 ਸਾਲ ਦੀਆਂ ਬਜ਼ੁਰਗ ਮਾਤਾਵਾਂ ਰਾਤ ਨੂੰ ਗੱਟੇ ਦਾ ਝੋਲਾ ਯਾਰ, ਉਹਦੇ 'ਚ ਸਮਾਨ, ਆਪਦਾ ਕੱਪੜਾ ਲੱਤਾ ਸਿਰ ਤੇ ਰੱਖ ਕੇ ਐਂ ਜਾ ਰਹੇ ਆ ਕਿ ਹੱਲਾ ਗੁੱਲਾ ਹੋ ਗਿਆ। ਉਹ ਕਹਿੰਦੇ ਦੂਜੀ ਵਾਰ ਸਾਨੂੰ 47 ਯਾਦ ਆ ਗਿਆ। ਆਪਦੇ ਦੇਸ਼, ਆਪਦੀ ਦੇਸ਼ ਦੇ ਵਿੱਚੋਂ ਆਪਦੀ ਸਟੇਟ, ਆਪਦੇ ਸੂਬੇ, ਪੰਜ ਆਬ ਦੇ ਵਿੱਚ ਅਸੀਂ ਬੇਗਾਨੇ ਹੋ ਗਏ। ਸਾਡੇ ਧੀਆਂ ਪੁੱਤ ਜਿਹੜੇ ਪੁਲਿਸ ਦੇ ਵਿੱਚ ਹੈ, ਕਿਉਂਕਿ ਬੰਦੇ ਨੂੰ ਬੜੇ ਅੱਛੇ ਢੰਗ ਨਾਲ ਟੈਕਲ ਕੀਤਾ ਜਾ ਸਕਦਾ ਕਿ ਮਾਤਾ ਜੀ ਆਓ, ਸਾਡੇ ਕੋਲੇ ਬੱਸਾਂ ਹੈ, ਬੈਠੋ, ਨਹੀਂ ਤਾਂ ਤੁਹਾਨੂੰ ਰਾਜਪੁਰੇ ਬੱਸ ਸਟੈਂਡ ਛੱਡ ਦਿੰਦੇ ਹਾਂ ਜਾਂ ਸਟੇਸ਼ਨ ਤੇ ਛੱਡ ਦਿੰਦੇ ਹਾਂ, ਉੱਥੋਂ ਫਲਾਨੀ ਟ੍ਰੇਨ ਆਊਗੀ, ਉਹਦੇ ਚੜ੍ਹ ਜਾਓ। ਇੱਕ ਟ੍ਰੇਨ 'ਚ ਸਾਰੇ ਬੰਦੇ ਬਹਿ ਜਾਣੇ ਸੀ, 250, 300, 500 ਬੰਦਾ ਹੋਣਾ, ਇੱਕ ਇੱਕ ਬਾਰਡਰ ਤੇ 500 ਬੰਦਾ ਹੋਣਾ। ਪਰ ਮਿੱਤਰੋ, ਮੈਂ ਕੱਲ੍ਹ ਵੀ ਬੋਲਿਆ ਸੀ, ਨਾ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਹੁਣ ਦੇਹ ਨੇ, ਉਹਨਾਂ ਦੇ ਸਰੀਰ ਨੇ, ਉਹਨਾਂ ਦੀ ਸਿਹਤ ਨੇ ਰਿਕਵਰ ਨਹੀਂ ਹੋਣਾ। ਇੱਕ ਮਹਾਨ ਆਗੂ 40 ਸਾਲਾਂ 'ਚ ਪੈਦਾ ਹੋਇਆ ਸੰਘਰਸ਼ੀ ਬੰਦਾ ਤੁਹਾਡੇ ਕੋਲੋਂ ਗਿਆ। ਨੰਬਰ 2, ਜਿਹੜੀਆਂ ਯੂਨੀਅਨਾਂ ਨੇ ਸ਼ਰੇਆਮ ਇਸ ਸਰਕਾਰ ਨੂੰ ਵੋਟਾਂ ਪਾ ਕੇ ਜਿਤਾਇਆ, ਇੱਕ ਨਹੀਂ ਬੋਲਿਆ। ਯਾਰ, 40 ਆਗੂ ਹੋ ਤੁਸੀਂ, ਟਵੀਟ ਕਰੋ, ਨਹੀਂ ਟਵੀਟ, ਕਿਉਂਕਿ ਅਨਪੜ੍ਹ ਟੋਲਾ ਹੈ, ਟਵੀਟ ਨਹੀਂ ਕਰਨ ਜਾਣਦੇ। ਤੁਸੀਂ ਵੀਡੀਓ ਪਾਓ, ਸੋਸ਼ਲ ਮੀਡੀਆ ਤੇ ਆਓ ਯਾਰ, ਤੁਸੀਂ ਪੋਸਟਾਂ ਪਾਓ, ਪ੍ਰੈਸ ਵਾਲਿਆਂ ਨੂੰ ਕਹੋ, ਬਰਾਬਰ ਤੁਹਾਡੀ ਖਬਰ, ਜਦੋਂ ਉੱਧਰੋਂ ਖਬਰ ਚੱਲ ਰਹੀ ਹੈ, ਬਰਾਬਰ ਤੁਹਾਡੀ ਚੱਲੇ। ਇਹ ਹੁੰਦੀ ਹੈ ਮੈਨੇਜਮੈਂਟ।
ਤੁਸੀਂ ਖਾ ਕੇ ਰੋਟੀਆਂ ਤੇ ਲਾ ਕੇ ਇੱਕ ਲੰਡਾ ਜਿਹਾ ਪੈਗ ਤੇ ਰਿਮੋਟ ਲੈ ਕੇ TV ਮੂਹਰੇ ਬੈਠੇ ਉੱਜੜਦੇ ਹੋਏ ਕਿਸਾਨ ਸੰਘਰਸ਼ ਦਾ ਤਮਾਸ਼ਾ ਵੇਖ ਰਹੇ ਹੋ। ਬਹੁਤ ਅਫਸੋਸ ਦੀ ਗੱਲ ਹੈ ਦੋਸਤੋ, ਬਹੁਤ ਹੀ ਅਫਸੋਸ ਦੀ ਗੱਲ ਹੈ। ਪਰ ਜੋ ਹੋਇਆ ਚੰਗਾ ਨਹੀਂ ਹੋਇਆ। ਇਹ ਨਹੀਂ ਆਪਾਂ ਕਹਿੰਦੇ ਵੀ ਕਿਸਾਨ ਆਗੂ ਸਹੀ ਹੈ, ਉਹ ਵੀ ਗਲਤ ਹੈ, ਹਰ ਇੱਕ ਦੇ ਮਸਲੇ 'ਚ ਵੜ ਜਾਂਦੇ ਹੈ। ਬਹੁਤ ਕੁਝ ਹੋਇਆ ਹੈ, ਬੜਾ ਕੁਝ। ਬੜੇ ਲੋਕਾਂ ਨੇ ਉੱਥੋਂ ਲਿਆ ਕੇ ਗੋਲੀਆਂ ਵੇਚੀਆਂ, ਬਹੁਤ ਕੁਝ ਹੋਇਆ ਯਾਰ, ਹਰ ਇੱਕ ਨੂੰ ਪਤਾ ਹੈ। ਆਟਾ ਵੀ ਵੇਚਿਆ, ਕਣਕਾਂ ਵੀ ਵੇਚੀਆਂ ਪਿੰਡਾਂ 'ਚੋਂ ਇਕੱਠੇ ਕਰਕੇ, ਫਰਾਡ ਵੀ ਹੋਇਆ। ਉੱਥੋਂ ਜਿਹੜਾ ਪੈਸੇ ਕੋਈ ਸਟੇਜ ਵੇਚ ਆਇਆ, ਕੋਈ ਸਪੀਕਰ ਵੇਚ ਆਇਆ ਦਿੱਲੀ ਵਾਲੇ ਅੰਦੋਲਨ ਤੋਂ, ਉਹ ਆ ਕੇ ਪੈਸਾ ਜਦੋਂ ਦੂਜੇ ਤੋਂ ਮੰਗਦੇ ਆ, ਉਹ ਕਹਿੰਦਾ ਤੇਰੇ ਕੋਲੇ ਕਿਹੜਾ ਹੈ ਨਹੀਂ, ਤੂੰ ਵੀ 10 ਲੱਖ ਵਰਤਿਆ। ਉਹ ਦੂਜੇ ਤੋਂ ਮੰਗਦਾ, ਉਹ ਕਹਿੰਦਾ ਤੇਰੇ ਕੋਲੇ 30 ਲੱਖ ਹੈ, ਤੂੰ 30 ਲੱਖ ਦਾ ਵਿਆਜ ਖਾ ਰਿਹਾ 3 ਸਾਲਾਂ ਤੋਂ। ਮਤਲਬ ਉਹ ਪੈਸੇ ਨਾ ਦੇਣ ਪਿੱਛੇ ਹੀ SKM ਖਤਮ ਹੋ ਗਿਆ। ਇਹਨਾਂ ਦੇ ਵਿੱਚ ਬੈਠੇ ਉਹ ਜਿਹੜੇ ਸਟੇਟ ਦੇ ਟੂਲ ਬਣ ਗਏ, ਜਿਵੇਂ ਬਾਈ ਦੀਪ ਸਿੱਧੂ। ਹੁਣ ਇਹ ਵੇਖੋ ਨੁਕਸਾਨ ਕਿੰਨਾ ਹੋਇਆ। ਦੀਪ ਸਿੱਧੂ ਐਸੇ ਸੰਘਰਸ਼ ਦੇ ਵਿੱਚ, ਜਿਹੜਾ ਸੰਘਰਸ਼ ਕੱਲ੍ਹ ਆਪਦੀ ਸਟੇਟ 'ਚ ਉੱਜੜ ਗਿਆ, ਬਾਹਰਲੀ ਸਟੇਟ ਵਾਲਿਆਂ ਨੇ ਤਾਂ ਧੱਕਾ ਕਰਨਾ ਹੀ ਕਰਨਾ, ਉਹ ਛੱਡ ਦਿਓ, ਆਪਦੀ ਸਟੇਟ ਦੇ ਵਿੱਚ ਜਿਹੜੇ ਸੰਘਰਸ਼ ਨੂੰ ਕੁਚਲ ਦਿੱਤਾ ਗਿਆ ਯਾਰ, ਉਹ ਕੁਚਲ। ਨਹੀਂ ਤਾਂ ਤੁਸੀਂ ਇੱਕ ਲੇਨ ਚਲਾ ਲਓ, ਇੱਕ ਲੇਨ 'ਤੇ ਬੈਠੇ ਰਹਿਣ, ਟ੍ਰੈਫਿਕ ਤੁਹਾਡਾ ਚੱਲਦਾ ਰਹੇ ਸਮੂਥਲੀ, ਥੋੜ੍ਹਾ ਜਿਹਾ ਹੌਲੀ ਚੱਲ ਪਏ। ਟ੍ਰੈਫਿਕ ਵਾਲਿਆਂ ਨੂੰ ਵੀ ਔਖਾ ਹੈ। ਅਸੀਂ ਪਿੱਛੇ ਜਿਹੇ ਯਾਤਰਾ 'ਤੇ ਗਏ ਅਤੇ ਜਦੋਂ ਹਰਿਆਣੇ 'ਚ ਵੜੇ ਨਾ ਪੰਜਾਬ 'ਚ, ਸਮੱਸਿਆ ਹਰ ਇੱਕ ਨੂੰ ਆ ਰਹੀ ਹੈ, ਕੋਈ ਸ਼ੱਕ ਨਹੀਂ, ਪਰ ਬਹੁਤ ਸਾਰੇ ਤੁਹਾਡੇ ਘਰਾਂ ਦੇ ਮਸਲੇ, ਆਪਣੀ ਜ਼ਿੰਦਗੀ ਨਾਲ ਜੁੜੇ ਹੋਏ ਮਸਲੇ ਇਸੇ ਕਰਕੇ ਹੱਲ ਹੋ ਜਾਂਦੇ ਸੀ ਕਿ ਯੂਨੀਅਨਾਂ ਨੂੰ ਪਤਾ ਨਾ ਲੱਗ ਜੇ ਯਾਰ ਐਵੇਂ ਧਰਨਾ ਲੱਗ ਜੂ, ਜਾਂ ਕਈ ਲੋਕ ਦੂਜੇ ਨਾਲ ਡਰਦੇ ਹੋਏ ਧੱਕਾ ਨਹੀਂ ਕਰਦੇ ਸੀ, ਜਾਂ ਯੂਨੀਅਨ ਦੇ ਆਗੂ ਵਿੱਚ ਪੈ ਜਾਂਦੇ ਸੀ। ਮਤਲਬ ਫਾਇਦਾ ਵੀ ਹੁੰਦਾ ਇੱਕ ਚੀਜ਼ ਦਾ, ਨੁਕਸਾਨ ਵੀ ਹੁੰਦਾ। ਪਰ ਟਾਈਕਲ ਇਹ ਨਹੀਂ ਕਹਿੰਦੇ ਵੀ ਹੋਣਾ ਨਹੀਂ ਚਾਹੀਦਾ ਸੀ, ਹੋਣਾ ਚਾਹੀਦਾ ਸੀ, ਪਰ ਤਰੀਕਾ ਥੋੜ੍ਹਾ ਜਿਹਾ ਗਲਤ ਲੱਗਿਆ। ਜਿਹੜੇ ਬਜ਼ੁਰਗ ਵਿਚਾਰੇ ਰਾਤ ਉੱਥੇ ਰੁਲਦੇ ਰਹੇ, ਅਜੇ ਤੱਕ ਰੁਲੀ ਜਾਂਦੇ ਆ। ਹੁਣ ਤੜਕੇ ਅੱਜ 20 ਤਰੀਕ 'ਚ ਆਪਾਂ ਬੈਠੇ ਹਾਂ, ਹੁਣ ਕੋਈ ਉਹ 6-7 ਵਜੇ 8 ਵਜੇ ਉਹਨਾਂ ਦਾ ਕੋਈ ਸਾਧਨ ਬਣੂਗਾ, ਫਿਰ ਵਿਚਾਰੇ ਆਪਦੇ ਪਿੰਡਾਂ ਨੂੰ ਜਾਣਗੇ। ਕਿਸੇ ਨੇ ਟੇਸਣ 'ਤੇ ਰਾਤ ਕੱਟੀ, ਕੋਈ ਥਾਣਿਆਂ 'ਚ ਭੌਂਕਦੇ ਫਿਰਦੇ ਹੈ। ਮਤਲਬ ਮੈਨੇਜ ਗਲਤ ਕੀਤਾ। ਅਤੇ ਸਭ ਤੋਂ ਵੱਧ ਵੱਡੀ ਗਲਤੀ ਹੈ ਕਾਕਾ ਸਿੰਘ ਕੋਟਲਾ ਵਰਗੇ ਜਿਹੜੇ ਕਿਸਾਨ ਹੈ, ਹਰਦੋ ਝੰਡਾ ਵਰਗੇ ਜਿਹੜੇ ਅੱਗੇ ਲੱਗੇ ਸੀ, ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਸੀ, ਉਹਨਾਂ ਨੇ ਉੱਥੋਂ ਕਿਸੇ ਅਫੀਸਰ ਨਾਲ ਕਹਿਣਾ ਸੀ ਵੀ ਸਾਨੂੰ ਅੱਜ ਦੀ ਰਾਤ ਦੇ ਦਿਓ, ਕੱਲ੍ਹ ਨੂੰ ਸੁਬਾਹ ਅਸੀਂ ਅੰਦੋਲਨ ਸਮਾਪਤ ਕਰ ਦਿਆਂਗੇ। ਤਾਂ ਮਾੜਾ ਹੋਇਆ ਜੋ ਹੋਇਆ। ਅੱਗੇ ਅੱਗੇ ਵੇਖੋ ਭਰਾਵੋ ਹੁੰਦਾ ਕੀ ਹੈ। ਪਰ ਜਿਹੜੇ MLA ਸਾਹਿਬਾਨ ਨੂੰ ਤੁਸੀਂ ਲੋਕਾਂ ਨੇ ਆਪਾਂ ਪਿੰਡਾਂ 'ਚੋਂ ਵੋਟਾਂ ਪਾਈਆਂ ਯਾਰ, ਉਹੀ ਤੁਹਾਡੇ, ਕਿਉਂਕਿ MLA ਜੁੜ ਕੇ ਅੱਗੇ ਮੁੱਖ ਮੰਤਰੀ ਸਾਹਿਬ ਬਣਦੇ ਆ, ਮੁੱਖ ਮੰਤਰੀ ਸਾਹਿਬ ਬਣ ਕੇ ਅੱਗੇ ਸਰਕਾਰ ਬਣਦੀ ਆ, ਉਹਨਾਂ ਦੀ ਪ੍ਰਸ਼ਾਸਨ ਬਣਦਾ ਅਤੇ ਪ੍ਰਸ਼ਾਸਨ ਨੇ ਜੋ ਕੱਲ੍ਹ ਸ਼ਾਮ ਨੂੰ ਕਰਤਾ ਉਹ ਤੁਹਾਡੇ ਸਾਹਮਣੇ ਹੈ। ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ।